ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਚੌਪਈ। ਅਬ ਮੈਂ ਆਪਣੀ ਕਥਾ ਬਖਾਨੋ।
ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਫਰਮਾਨ ਕਰਦੇ ਨੇ, ਜਦੋਂ ਪਿਤਾ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੋਈ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਹੁਣ ਉੱਥੇ ਆਏ ਨੇ ਕਿ ਸਾਡੇ ਤੱਕ ਇਹ ਗੁਰਤਾ ਦੀ ਜੋਤ ਕਿਵੇਂ ਪਹੁੰਚੀ ਤੇ ਕਿਵੇਂ ਇਹ ਸੀਨੇ ਬਸੀਨੇ ਇਹ ਚਾਲ ਚੱਲੀ। ਮਹਾਰਾਜ ਸੱਚੇ ਪਾਤਸ਼ਾਹ ਹੁਣ ਆਪਣੀ ਮੁੱਢ ਤੋਂ ਜਿਹੜੀ ਕਥਾ ਹੈ ਉਹ ਪ੍ਰਾਰੰਭ ਕਰਦੇ ਨੇ। ਮਹਾਰਾਜ ਕਹਿੰਦੇ, ਅਬ ਮੈਂ ਆਪਣੀ ਕਥਾ ਬਖਾਨੋ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਹੁਣ ਅਸੀਂ ਆਪਣੀ ਕਥਾ ਦੱਸਣ ਲੱਗੇ ਹਾਂ। ਸਾਧ ਸੰਗਤ, ਕੋਈ ਐਸਾ ਪੀਰ ਪੈਗੰਬਰ ਨਹੀਂ ਹੋਇਆ ਜਿਸ ਨੇ ਆਪਣੀ ਕਥਾ ਆਪ ਕਥਨ ਕੀਤੀ ਹੋਵੇ। ਕੇਵਲ ਤੇ ਕੇਵਲ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਆਪਣੀ ਕਥਾ ਆਪ ਦੱਸਣ ਲੱਗੇ।
ਤਪ ਸਾਧਤ ਜਿਹ ਬਿਧ ਮੋਹਿ ਆਨੋ।
ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਨੇ ਕਿ ਤਪੱਸਿਆ ਸਾਧਦਿਆਂ ਹੋਇਆਂ ਜਿਸ ਵਿਧੀ ਦੇ ਨਾਲ ਸਾਨੂੰ ਇਸ ਧਰਤੀ ਤੇ ਆਨੋ, ਆਉਣਾ ਕੀਤਾ, ਲਿਆਉਣਾ ਕੀਤਾ।
ਹੇਮਕੁੰਟ ਪਰਬਤ ਹੈ ਜਹਾਂ।
ਮਹਾਰਾਜ ਕਹਿੰਦੇ ਜਿੱਥੇ ਹੇਮਕੁੰਟ ਸਾਹਿਬ ਦਾ ਪਰਬਤ ਹੈ।
ਸਪਤ ਸਿਰੰਗ ਸੋਭਤ ਹੈ ਤਹਾਂ।
ਉੱਥੇ ਉਸ ਪਰਬਤ ਦੇ ਆਲੇ ਦੁਆਲੇ ਸੱਤ ਚੋਟੀਆਂ ਜਿਹੜੀਆਂ ਹਨ, ਸੋਭ ਰਹੀਆਂ ਹਨ।
ਸਪਤ ਸਿਰੰਗ ਤਿਹ ਨਾਮ ਕਹਾਵਾ।
ਮਹਾਰਾਜ ਕਹਿੰਦੇ ਉਸ ਪਰਬਤ ਦਾ ਨਾਮ ਸਪਤ ਸ੍ਰਿੰਗ ਪਰਬਤ ਜਿਹੜਾ ਸੀ ਕਿਹਾ ਜਾਂਦਾ ਹੈ।
ਪੰਡ ਰਾਜ ਜਿਹ ਜੋਗ ਕਮਾਵਾ।
ਕਿਸੇ ਸਮੇਂ ਪਾਂਡੂ ਰਾਜਿਆਂ ਨੇ ਵੀ ਉੱਥੇ ਜੋਗ ਸਾਧਨਾ ਕੀਤੀ ਸੀ, ਪਰ ਕਾਮਯਾਬ ਨਹੀਂ ਸੀ ਹੋ ਸਕੇ, ਬਰਫ਼ ਦੇ ਵਿੱਚ ਗਲ ਗਏ ਸਨ ਤੇ ਪਰਲੋਕ ਨੂੰ ਗਏ ਸਨ। ਮਹਾਰਾਜ ਕਹਿੰਦੇ ਪਾਂਡੂ ਰਾਜਿਆਂ ਨੇ ਵੀ ਕਦੇ ਉੱਥੇ ਤਪੱਸਿਆ ਕੀਤੀ। ਇਹ ਸੱਤ ਚੋਟੀਆਂ ਦੇ ਦਰਸ਼ਨ ਦਾਸ ਨੇ ਆਪ ਕੀਤੇ ਨੇ। ਦਮਦਮੀ ਟਕਸਾਲ ਦੇ ਸਿੰਘ ਬਾਬਾ ਸ਼ੇਰ ਸਿੰਘ ਜੀ ਇਹਨਾਂ ਸੱਤਾਂ ਚੋਟੀਆਂ ਦੇ ਉੱਤੇ ਨਿਸ਼ਾਨ ਸਾਹਿਬ ਝੁਲਾਉਣ ਦੀ ਸੇਵਾ ਜਿਹੜੀ ਆ ਆਏ ਸਾਲ ਰੋਜ਼ਾਨਾ ਨਿਯਮ ਦੇ ਨਾਲ ਕਰਦੇ ਹਨ।
ਤਹ ਹਮ ਅਧਿਕ ਤਪੱਸਿਆ ਸਾਧੀ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਸ ਹੇਮਕੁੰਟ ਦੇ ਪਰਬਤ ਦੇ ਉੱਤੇ ਅਸੀਂ ਅਧਿਕ ਬਹੁਤ ਜ਼ਿਆਦਾ ਤਪੱਸਿਆ ਜਿਹੜੀ ਸੀ ਸਾਧਨਾ ਕੀਤੀ।
ਮਹਾਕਾਲ ਕਾਲ ਕਾ ਆਰਾਧੀ।
ਮਹਾਕਾਲ ਜੋ ਪਰਮੇਸ਼ਰ ਵਾਹਿਗੁਰੂ ਸਾਰਿਆਂ ਦਾ ਕਾਲ ਕਰ ਦੇਣ ਵਾਲਾ ਹੈ, ਕਾਲ ਕਾ, ਜਿਹੜਾ ਕਾਲ ਦਾ ਵੀ ਕਾਲ ਹੈ। ਕਈ ਇੱਥੇ ਕਹਿੰਦੇ ਜੀ ਕਾਲਕਾ ਦੇਵੀ ਦੀ ਆਰਾਧਨਾ ਕੀਤੀ, ਮਨਮੁਖ ਲੋਕ ਇਉਂ ਵੀ ਅਰਥ ਕਰਦੇ ਨੇ, ਪਰ ਕਾਲ ਦਾ ਵੀ ਕਾਲ ਕਰ ਦੇਣ ਵਾਲਾ ਕੌਣ ਹੈ? ਸਮੇਂ ਦਾ ਵੀ ਅੰਤ ਕਰ ਦੇਣ ਵਾਲਾ ਕੌਣ ਹੈ? ਉਹ ਅਕਾਲ ਪੁਰਖ ਵਾਹਿਗੁਰੂ ਹੈ। ਮਹਾਰਾਜ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਦੀ ਜਿਹੜੀ ਅਸੀਂ ਆਰਾਧਨਾ ਕੀਤੀ, ਕਾਲਨ ਕੋ ਕਾਲ, ਮਹਾਕਾਲਨ ਕੋ ਕਾਲ ਹੈ, ਐਸੇ ਸਰੂਪ ਦੀ ਅਸੀਂ ਆਰਾਧਨਾ ਕਰਨਾ ਕੀਤੀ।
ਇਹ ਬਿਧ ਕਰਤ ਤਪਸਿਆ ਭਇਓ।
ਮਹਾਰਾਜ ਕਹਿੰਦੇ ਤਪੱਸਿਆ ਕਰਦਿਆਂ ਕਰਦਿਆਂ ਐਸੀ ਅਵਸਥਾ ਜਿਹੜੀ ਬਣ ਗਈ,
ਦੁਐ ਤੇ ਏਕ ਰੂਪ ਹੋਇ ਗਇਓ।
ਦੋਹਾਂ ਰੂਪਾਂ ਤੋਂ ਅਸੀਂ ਇੱਕ ਸਰੂਪ ਹੋ ਗਏ ਤੇ ਇਸ ਸਮੇਂ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਅਸੀਂ ਅਭੇਦ ਹੋ ਗਏ।
ਤਾਤ ਮਾਤ ਮੁਰ ਅਲਖ ਅਰਾਧਾ।
ਇਧਰੋਂ ਮਹਾਰਾਜ ਸੱਚੇ ਪਾਤਸ਼ਾਹ ਧਰਤੀ ਦੀ ਹਾਲਤ ਬਿਆਨ ਕਰਦੇ ਨੇ ਕਿ ਸਾਡੇ ਅਵਤਾਰ ਧਾਰਨ ਦਾ ਕਾਰਨ ਕਿਵੇਂ ਬਣਿਆ। ਮਹਾਰਾਜ ਕਹਿੰਦੇ ਤਾਤ ਮਾਤ ਮੁਰ ਅਲਖ ਅਰਾਧਾ, ਸਾਡੇ ਤਾਤ ਸਤਿਕਾਰਯੋਗ ਪਿਤਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਨੇ ਅਲਖ ਨਾ ਲਖੇ ਜਾਣ ਵਾਲੇ ਉਸ ਵਾਹਿਗੁਰੂ ਦੀ ਬਹੁਤ ਆਰਾਧਨਾ ਕੀਤੀ। ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਨੇ 26 ਸਾਲ ਲਗਾਤਾਰ ਅਤੇ ਕਿੰਨੇ ਕੁ ਮਹੀਨੇ ਉਸ ਭੋਰਾ ਸਾਹਿਬ ਦੇ ਵਿੱਚ ਬਾਬਾ ਬਕਾਲਾ ਸਾਹਿਬ ਵਿਖੇ ਰਹਿ ਕਰਕੇ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕੀਤੀ, ਤਪੱਸਿਆ ਕੀਤੀ
ਬਹੁ ਬਿਧ ਜੋਗ ਸਾਧਨਾ ਸਾਧਾ।
ਤੇ ਬਹੁਤ ਵਿਧੀਆਂ ਦੇ ਨਾਲ ਯੋਗ ਸਾਧਨਾ ਨੂੰ ਸਾਧਨਾ ਕੀਤਾ। ਮਾਤਾ ਗੁਜਰ ਕੌਰ ਜੀ ਯੋਗਾ ਅਭਿਆਸੀ ਸਨ। ਜਿਹੜੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਮਾਤਾ ਗੁਜਰ ਕੌਰ ਜੀ ਨੇ ਠੰਡੇ ਬੁਰਜ ਦੇ ਵਿੱਚ ਕੰਧ ਦੇ ਨਾਲ ਸਿਰ ਮਾਰ ਕਰਕੇ ਆਪਣੇ ਪੰਜ ਭੂਤਕ ਸਰੀਰ ਨੂੰ ਤਿਆਗਿਆ ਸੀ, ਨਹੀਂ, ਮਾਤਾ ਗੁਜਰ ਕੌਰ ਜੀ ਨੇ ਬ੍ਰਹਮ ਰੰਦਰ ਨਾੜੀ ਨੂੰ ਤੋੜ ਕਰਕੇ ਆਪਣਾ ਪੰਜ ਭੂਤਕ ਸਰੀਰ ਤਿਆਗਿਆ ਸੀ, ਕਿਉਂਕਿ ਜਦੋਂ ਬ੍ਰਹਮ ਰੰਦਰ ਨਾੜੀ ਸਿਰ ਦੇ ਵਿੱਚੋਂ ਤੋੜੀ ਜਾਂਦੀ ਹੈ ਤੇ ਥੋੜਾ ਜਿਹਾ ਖੂਨ ਸਿਰ ਦੇ ਵਿੱਚੋਂ ਨਿਕਲ ਆਉਂਦਾ ਹੈ। ਜਦੋਂ ਇਸ ਪ੍ਰਕਾਰ ਆਪਣੇ ਸਵਾਸਾਂ ਨੂੰ ਤੋੜਿਆ ਜਾਵੇ ਤੇ ਖੂਨ ਜਿਹੜਾ ਸਵਾਇਆ ਕਿ ਸਿਰ ਦੇ ਵਿੱਚੋਂ ਨਿਕਲਦਾ ਦਸਵੇਂ ਦਵਾਰ ਦੇ ਵਿੱਚੋਂ, ਤੇ ਮਾਤਾ ਸਾਹਿਬ ਦੇ ਸਿਰ ਦੇ ਵਿੱਚ ਖੂਨ ਹੋਣ ਕਰਕੇ ਜਿਵੇਂ ਇਤਿਹਾਸਕਾਰਾਂ ਨੇ ਇਹ ਕਿਆਸਾ ਲਾਇਆ ਕਿ ਮਾਤਾ ਜੀ ਨੇ ਸ਼ਾਇਦ ਕੰਧ ਦੇ ਨਾਲ ਸਿਰ ਮਾਰ ਕਰਕੇ ਆਪਣੇ ਪੰਜ ਭੂਤਕ ਸਰੀਰ ਨੂੰ ਤਿਆਗਿਆ, ਨਹੀਂ, ਮਾਤਾ ਜੀ ਯੋਗਾ ਅਭਿਆਸੀ ਸਨ। ਦਸਮ ਦਵਾਰ ਦੇ ਵਿੱਚ ਆਪਣੇ ਸਵਾਸ ਚੜਾਰ ਕਰਕੇ ਤੇ ਬ੍ਰਹਮ ਰੰਦਰ ਨਾੜੀ ਨੂੰ ਤੋੜ ਕਰਕੇ ਮਾਤਾ ਜੀ ਨੇ ਸਰੀਰ ਛੱਡਿਆ ਸੀ, ਜਿਸ ਦੀ ਅਗਵਾਈ ਜਿਹੜੀ ਗੁਰੂ ਕਲਗੀਧਰ ਸਾਹਿਬ ਨੇ ਦਿੱਤੀ ਹੈ ਕਿ ਬਹੁਬਿਧ ਯੋਗ ਸਾਧਨਾ ਸਾਧਾ। ਮਾਤਾ ਗੁਜਰ ਕੌਰ ਜੀ ਬਹੁਤ ਯੋਗ ਸਾਧਨਾ ਕਰਦੇ ਸਨ ਤੇ ਤਪੱਸਿਆ ਕਰਦੇ ਸਨ ਤੇ ਹਿਰਦੇ ਦੇ ਵਿੱਚ ਇੱਛਾ ਇਹੋ ਸੀ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਸਤਿਗੁਰੂ ਦੱਸਦੇ ਹਨ,
ਤਿਨ ਜੋ ਕਰੀ ਅਲਖ ਕੀ ਸੇਵਾ।
ਜਦੋਂ ਅਕਾਲ ਪੁਰਖ ਵਾਹਿਗੁਰੂ ਦੀ ਇੰਨੀ ਸੇਵਾ ਕੀਤੀ, ਇੰਨੀ ਆਰਾਧਨਾ ਕੀਤੀ ਸਾਡੇ ਮਾਤਾ ਪਿਤਾ ਜੀ ਨੇ,
ਤਾਤੇ ਭਏ ਪਰਸਨ ਗੁਰਦੇਵਾ।
ਅਕਾਲ ਪੁਰਖ ਵਾਹਿਗੁਰੂ ਗੁਰਦੇਵ ਸਰੂਪ ਅਕਾਲ ਪੁਰਖ ਵਾਹਿਗੁਰੂ ਪ੍ਰਸੰਨ ਹੋ ਗਏ ਸਾਡੇ ਪਿਤਾ ਜੀ ਦੀ ਤਪੱਸਿਆ ਤੇ ਮਾਤਾ ਜੀ ਦੀ ਸਾਧਨਾ ਵੇਖ ਕਰਕੇ।
ਤਿਨ ਪ੍ਰਭ ਜਬ ਆਇਸ ਮੋਹਿ ਦੀਆ।
ਤੇ ਤੇ ਸਮੇਂ ਮਾਤਾ ਪਿਤਾ ਜੀ ਨੇ ਅਰਦਾਸ ਕੀ ਕੀਤੀ, ਸਤਿਗੁਰੂ ਕਲਗੀਧਰ ਸਾਹਿਬ ਦੱਸ ਰਹੇ ਨੇ ਕਿ ਸਾਡੇ ਸਤਿਕਾਰਯੋਗ ਪਿਤਾ ਜੀ ਨੇ ਅਰਦਾਸ ਕੀਤੀ ਸੀ, ਅਕਾਲ ਪੁਰਖ ਵਾਹਿਗੁਰੂ ਆਪ ਜੀ ਵਰਗਾ ਤੇਜਸਵੀ ਪੁੱਤਰ ਜਿਹੜਾ ਮੇਰੇ ਘਰ ਦੇ ਵਿੱਚ ਪੈਦਾ ਹੋਵੇ, ਜਨਮ ਲਵੇ, ਅਵਤਾਰ ਧਾਰੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਇਉਂ ਅਰਦਾਸ ਕੀਤੀ ਸਾਡੇ ਸਤਿਕਾਰਯੋਗ ਪਿਤਾ ਜੀ ਨੇ, ਤੇ ਇਸ ਸਮੇਂ ਅਕਾਲ ਪੁਰਖ ਵਾਹਿਗੁਰੂ ਨੇ ਤਿੰਨ ਪ੍ਰਭ ਜਬ ਆਇਸ ਮੋਹਿ ਦੀਆ, ਤਦੋਂ ਅਕਾਲ ਪੁਰਖ ਵਾਹਿਗੁਰੂ ਨੇ ਜਦੋਂ ਸਾਨੂੰ ਆਣ ਕਰਕੇ ਆਇਸ ਆਗਿਆ ਦਿੱਤੀ, ਹੁਕਮ ਦਿੱਤਾ, ਫਿਰ
ਤਬ ਹਮ ਜਨਮ ਕਲੂ ਮਹਿ ਲੀਆ।
ਤਦੋਂ ਅਸੀਂ ਕਲਯੁਗ ਦੇ ਵਿੱਚ ਆਣ ਕਰਕੇ ਅਵਤਾਰ ਧਾਰਿਆ। ਇਹ ਸਾਡੇ ਅਵਤਾਰ ਧਾਰਨ ਦਾ ਕਾਰਨ ਹੈ ਤੇ ਸਤਿਗੁਰੂ ਅੱਗੇ ਦੱਸਣਗੇ ਕਿ ਅਸੀਂ ਆਏ ਕੀ ਕਰਨ ਹਾਂ।
ਚਿਤ ਨ ਭਇਓ ਹਮਰੋ ਆਵਨ ਕਹੈ।
ਮਹਾਰਾਜ ਸੱਚੇ ਪਾਤਸ਼ਾਹ ਆਪ ਆਪਣੀ ਕਲਮ ਦੇ ਨਾਲ ਫਰਮਾਨ ਕਰਦੇ ਨੇ ਕਿ ਸਾਡਾ ਚਿੱਤ ਨਹੀਂ ਸੀ ਕਰਦਾ ਇਸ ਧਰਤੀ ਤੇ ਆਉਣ ਨੂੰ,
ਚੁਭੀ ਰਹੀ ਸੁਰਤ ਪ੍ਰਭ ਚਰਨਨ ਮਹਿ।
ਕਿਉਂਕਿ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇੰਨਾ ਆਨੰਦ ਤੇ ਸੁੱਖ ਸੀ, ਸਾਡੀ ਜਿਹੜੀ ਸੁਰਤ ਸੀ ਵਾਹਿਗੁਰੂ ਦੇ ਨਾਮ ਰੂਪੀ ਚਰਨਾਂ ਦੇ ਵਿੱਚ ਮਿਲੀ ਹੋਈ ਸੀ।
ਜਿਉ ਤਿਉ ਪ੍ਰਭ ਹਮਕੋ ਸਮਝਾਇਓ।
ਤੇ ਫਿਰ ਜਿਵੇਂ ਕਿਵੇਂ ਵਾਹਿਗੁਰੂ ਨੇ ਸਾਨੂੰ ਸਮਝਾਉਣਾ ਕੀਤਾ, ਜਿਹੜਾ ਜਿਹੜਾ ਉਪਦੇਸ਼ ਦਿੱਤਾ,
ਇਮ ਕਹਿ ਕੈ ਇਹ ਲੋਕ ਪਠਾਇਓ।
ਇਹ ਗੱਲਾਂ ਕਹਿ ਕਰਕੇ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇਸ ਲੋਕ ਦੇ ਵਿੱਚ, ਮਾਤ ਲੋਕ ਦੇ ਵਿੱਚ, ਧਰਤੀ ਤੇ ਉੱਤੇ ਭੇਜਿਆ। ਉਹ ਕਿਹੜੀਆਂ ਗੱਲਾਂ ਕਹਿ ਕਰਕੇ ਅਕਾਲ ਪੁਰਖ ਵਾਹਿਗੁਰੂ ਨੇ ਭੇਜਿਆ, ਸਤਿਗੁਰੂ ਅੱਗੇ ਦੱਸਦੇ ਹਨ।
ਅਕਾਲ ਪੁਰਖ ਬਾਚ ਇਸ ਕੀਟ ਪ੍ਰਤ ਚੌਪਈ।
ਸਤਿਗੁਰੂ ਚੌਪਈ ਉਚਾਰਨ ਕਰਕੇ ਦੱਸਦੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਨੇ ਇਸ ਕੀੜੇ ਦੇ ਪ੍ਰਤੀ ਜੋ ਹੁਕਮ ਕੀਤਾ, ਸਤਿਗੁਰੂ ਦੀ ਕਿੰਨੀ ਨਿਮਰਤਾ ਏ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਆਪ ਨੂੰ ਹਰ ਥਾਂ ਦੇ ਉੱਤੇ ਕੀਟ ਕਹਿ ਕੇ ਕਿ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਆਪਣੇ ਕਲਮ ਦੇ ਨਾਲ ਲਿਖਿਆ ਏ। ਇਹ ਸਤਿਗੁਰੂ ਦੀ ਨਿਮਰਤਾ ਹੈ। ਕੋਈ ਵੀ ਪੀਰ ਪੈਗੰਬਰ ਆਪਣੇ ਆਪ ਨੂੰ ਇੰਨੀ ਨਿਮਰਤਾ ਦੇ ਵਚਨ ਨਹੀਂ ਲਿਖ ਸਕਿਆ। ਕੇਵਲ ਤੇ ਕੇਵਲ ਇਹ ਗੁਰੂ ਨਾਨਕ ਸਾਹਿਬ ਦੀ ਜੋਤ, ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੇ ਆਪ ਨੂੰ ਬੱਪੜਾ ਵਿਚਾਰਾ ਕਿਹਾ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਆਪਣੇ ਆਪ ਨੂੰ ਕੀਟ ਕਹਿ ਕਰਕੇ ਸਤਿਗੁਰੂ ਸੰਬੋਧਨ ਕਰ ਰਹੇ ਨੇ ਕਿ ਸਾਡੇ ਕੀੜੇ ਦੇ ਤਾਈਂ ਅਕਾਲ ਪੁਰਖ ਵਾਹਿਗੁਰੂ ਨੇ ਇਹ ਹੁਕਮ ਕੀਤਾ।
ਜਬ ਪਹਿਲੇ ਹਮ ਸ੍ਰਿਸ਼ਟ ਬਨਾਈ।
ਅਕਾਲ ਪੁਰਖ ਵਾਹਿਗੁਰੂ ਜੀ ਨੇ ਕੀ ਕਿਹਾ ਗੁਰੂ ਕਲਗੀਧਰ ਸਾਹਿਬ ਨੂੰ, ਇਹ ਸਤਿਗੁਰੂ ਦੱਸ ਰਹੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਕਹਿਣ ਲੱਗੇ, ਜਦੋਂ ਸਭ ਤੋਂ ਪਹਿਲਾਂ ਅਸੀਂ ਸ੍ਰਿਸ਼ਟੀ ਰਚੀ ਬ੍ਰਹਮਾ ਦੁਆਰਾ,
ਦੈਤ ਰਚੇ ਦੁਸ਼ਟ ਦੁਖਦਾਈ।
ਤੇ ਜਿਹੜੇ ਦੈਂਤ ਸਨ ਉਹਨਾਂ ਦੀ ਰਚਨਾ ਕੀਤੀ, ਜਿਹੜੇ ਨਾ ਬਹੁਤ ਜ਼ਿਆਦਾ ਜਾ ਕਰਕੇ ਦੁਖਦਾਈ ਉਸ ਧਰਤੀ ਦੇ ਉੱਤੇ ਹੋ ਗਏ।
ਤੇ ਭੁਜ ਬਲ ਬਵਰੇ ਹੋਇ ਗਏ।
ਜਿਹੜੇ ਦੈਂਤ ਸਨ ਆਪਣੀਆਂ ਬਾਹਾਂ ਦੇ ਬਲ ਦੇ ਵਿੱਚ ਬੌਰੇ ਹੋ ਗਏ, ਕਮਲੇ ਹੋ ਗਏ
ਪੂਜਤ ਪਰਮ ਪੁਰਖ ਰਹਿ ਗਏ।
ਤੇ ਪਰਮੇਸ਼ਰ ਵਾਹਿਗੁਰੂ ਦੀ ਪੂਜਾ ਕਰਨ ਤੋਂ ਵਾਂਝੇ ਰਹਿ ਗਏ, ਪਰਮੇਸ਼ਰ ਵਾਹਿਗੁਰੂ ਦੀ ਪੂਜਾ ਵੱਲ ਨਹੀਂ ਲੱਗੇ।
ਤੇ ਹਮ ਤਮਕ ਤਨਕ ਮੋ ਖਾਪੇ।
ਅਕਾਲ ਪੁਰਖ ਵਾਹਿਗੁਰੂ ਜੀ ਕਹਿਣ ਲੱਗੇ ਕਿ ਅਸੀਂ ਬੀਰ ਰਸ ਧਾਰ ਕਰਕੇ ਤਨਕ ਥੋੜੇ ਛਿਨ ਮਾਤਰ ਸਮੇਂ ਦੇ ਵਿੱਚ ਹੀ ਦੈਂਤ ਜਿਹੜੇ ਸਨ ਨਾਸ ਕਰ ਦਿੱਤੇ
ਤਿਨ ਕੀ ਠੌਰ ਦੇਵਤਾ ਥਾਪੇ।
ਤੇ ਦੈਂਤਾਂ ਦੀ ਥਾਂ ਦੇ ਉੱਤੇ ਫਿਰ ਅਸੀਂ ਦੇਵਤੇ ਥਾਪਣਾ ਕੀਤੇ ਕਿ ਜੇ ਦੈਂਤਾਂ ਨੇ ਜਾ ਕਰਕੇ ਧਰਤੀ ਤੇ ਨਾਮ ਨਹੀਂ ਜਪਾਇਆ ਤੇ ਚਲੋ ਦੇਵਤੇ ਜਿਹੜੇ ਆ ਉਹ ਸਾਜਦੇ ਆ, ਦੇਵਤੇ ਨਾਮ ਜਪਾਉਣਗੇ।
ਤੇ ਭੀ ਬਲ ਪੂਜਾ ਉਰਝਾਏ।
ਉਹ ਦੇਵਤਿਆਂ ਨੇ ਵੀ ਆਣ ਕਰਕੇ ਆਪਣੇ ਬਲ ਦੇ ਨਾਲ ਸੰਸਾਰ ਦੇ ਲੋਕਾਂ ਨੂੰ ਆਪਣੀ ਹੀ ਪੂਜਾ ਦੇ ਵਿੱਚ ਉਲਝਾ ਲਿਆ, ਫਸਾ ਲਿਆ।
ਆਪਨ ਹੀ ਪਰਮੇਸ਼ਰ ਕਹਾਏ।
ਆਪਣੇ ਆਪ ਨੂੰ ਹੀ ਪਰਮੇਸ਼ਰ ਕਹਾਉਣ ਲੱਗ ਪਏ ਕਿ ਅਸੀਂ ਹੀ ਪਰਮੇਸ਼ਰ ਦਾ ਸਰੂਪ ਹਾਂ।
ਮਹਾਦੇਵ ਅਚੁਤ ਕਹਿਵਾਇਓ।
ਮਹਾਦੇਵ ਸ਼ਿਵ ਜੀ ਨੇ ਆਪਣੇ ਆਪ ਨੂੰ ਹੀ ਅਚੁੱਤ ਅਗਿੜ ਪਰਮੇਸ਼ਰ ਅਖਵਾਉਣਾ ਕੀਤਾ ਕਿ ਮੈਂ ਹੀ ਪਰਮੇਸ਼ਰ ਹਾਂ।
ਬਿਸ਼ਨ ਆਪ ਹੀ ਕੋ ਠਹਿਰਾਇਓ।
ਤੇ ਵਿਸ਼ਨੂੰ ਨੇ ਆਪਣੇ ਆਪ ਨੂੰ ਹੀ ਬਿਸ਼ਨ ਪਰਮੇਸ਼ਰ ਕਹਾਉਣਾ ਕੀਤਾ ਕਿ ਮੇਰੇ ਤੋਂ ਪਰਾਂ ਕੁਝ ਨਹੀਂ ਹੈ।
ਬ੍ਰਹਮਾ ਆਪ ਪਾਰ ਬ੍ਰਹਮ ਵਖਾਨਾ।
ਤੇ ਬ੍ਰਹਮਾ ਜੀ ਜਿਨ੍ਹਾਂ ਦੇ ਕੋਲ ਕੇਵਲ ਸ੍ਰਿਸ਼ਟੀ ਰਚਣ ਦੀ ਸ਼ਕਤੀ ਹੈ ਤੇ ਕੇਵਲ ਸ੍ਰਿਸ਼ਟੀ ਰਚਣ ਦੀ ਡਿਊਟੀ ਲੱਗੀ ਹੋਈ ਹੈ, ਬ੍ਰਹਮਾ ਜੀ ਨੇ ਆਪਣੇ ਆਪ ਨੂੰ ਹੀ ਪਾਰ ਬ੍ਰਹਮ ਦਾ ਸਰੂਪ ਕਹਿਣਾ ਕੀਤਾ। ਬ੍ਰਹਮਾ ਜੀ ਦਾ ਜਨਮ ਕਵਲ ਫੁੱਲ ਤੋਂ ਮੰਨਿਆ ਜਾਂਦਾ ਹੈ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਫਰਮਾਨ ਹੈ ਕਿ ਜਦੋਂ ਬ੍ਰਹਮਾ ਜੀ ਦਾ ਜਨਮ ਕਵਲ ਫੁੱਲ ਤੋਂ ਹੋਇਆ, ਹੰਕਾਰ ਹੋ ਗਿਆ ਕਿ ਮੈਂ ਹਾਂ ਜਾਂ ਕਮਲ ਫੁੱਲ ਹੈ, ਹੋਰ ਤੇ ਕੁਝ ਦਿਖਾਈ ਨਹੀਂ ਦਿੰਦਾ, ਮੈਂ ਹੀ ਪਰਮੇਸ਼ਰ ਹਾਂ। ਤੇ ਇਸ ਸਮੇਂ ਆਕਾਸ਼ਬਾਣੀ ਹੋਈ, ਬ੍ਰਹਮਾ ਹੰਕਾਰ ਨਾ ਕਰ, ਤੇਰਾ ਜਨਮ ਇਸ ਕਵਲ ਫੁੱਲ ਤੋਂ ਹੋਇਆ ਏ। ਤੇ ਇਸ ਸਮੇਂ ਗੁੱਸੇ ਵਿੱਚ ਆਣ ਕਰਕੇ ਕਮਲ ਫੁੱਲ ਨੂੰ ਲੱਤ ਮਾਰੀ ਸੀ ਤੇ 36 ਯੁੱਗ ਕਮਲ ਫੁੱਲ ਦੀ ਨਲਕੀ ਦੇ ਵਿੱਚ ਉਲਟੇ ਹੋ ਕਰਕੇ, ਟੇਢੇ ਹੋ ਕਰਕੇ ਬਾਜੀਆਂ ਖਾਂਦਿਆਂ ਹੋਇਆਂ ਉਸ ਨਲਕੀ ਦੇ ਵਿੱਚ 36 ਯੁੱਗ ਡਿੱਗਣਾ ਪਿਆ ਸੀ ਤੇ ਅਰਦਾਸਾਂ ਕੀਤੀਆਂ ਸੀ ਪਰਮੇਸ਼ਰ ਦੇ ਅੱਗੇ। ਸਤਿਗੁਰੂ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ, 36 ਯੁੱਗ ਕੀਓ ਗੁਬਾਰਾ, 36 ਯੁੱਗ ਗੁਬਾਰ ਰਿਹਾ ਸੀ ਤੇ 36 ਯੁੱਗ ਫਿਰ ਉੱਪਰ ਆਉਣ ਵਾਸਤੇ ਲੱਗੇ ਸਨ ਬ੍ਰਹਮਾ ਜੀ ਨੂੰ। ਹੰਕਾਰ ਨਾਸ ਹੋਇਆ ਤੇ ਫਿਰ ਸ੍ਰਿਸ਼ਟੀ ਰਚਣ ਦੀ ਸ਼ਕਤੀ ਪ੍ਰਾਪਤ ਹੋਈ ਸੀ। ਇਸ ਪ੍ਰਕਾਰ ਬ੍ਰਹਮਾ ਜੀ ਨੇ ਵੀ ਸੰਸਾਰ ਦੇ ਲੋਕਾਂ ਨੂੰ ਪਰਮੇਸ਼ਰ ਦੇ ਨਾਮ ਵੱਲ ਨਹੀਂ ਜੋੜਿਆ, ਆਪਣੇ ਆਪ ਨੂੰ ਹੀ ਬ੍ਰਹਮ ਵਿਆਪਕ ਸਰੂਪ ਦੱਸਿਆ।
ਪ੍ਰਭ ਕੋ ਪ੍ਰਭੂ ਨ ਕਿਨਹੂ ਜਾਨਾ।
ਪ੍ਰਭੂ ਨੂੰ, ਪਰਮੇਸ਼ਰ ਨੂੰ ਕਿਸੇ ਨੇ ਵੀ ਇਹਨਾਂ ਨੇ ਆਣ ਕਰਕੇ ਜਾਣਨਾ ਨਹੀਂ ਕੀਤਾ ਤੇ ਨਾ ਹੀ ਸੰਸਾਰ ਦੇ ਜੀਵਾਂ ਨੂੰ ਜਣਾਇਆ।
ਤਬ ਸਾਖੀ ਪ੍ਰਭ ਅਸ਼ਟ ਬਨਾਏ।
ਤਦੋਂ ਅਕਾਲ ਪੁਰਖ ਵਾਹਿਗੁਰੂ ਜੀ ਨੇ 8 ਜਿਹੜੇ ਸਾਖੀ ਸਨ ਉਹ ਬਣਾਉਣਾ ਕੀਤੇ। ਉਹ ਸਾਖੀ ਕਿਹੜੇ ਨੇ? ਸਾਖੀ ਦਾ ਅਰਥ ਹੁੰਦਾ ਗਵਾਹੀ ਦੇਣ ਵਾਲੇ, ਪਰਮੇਸ਼ਰ ਦੀ ਗਵਾਹੀ ਦੇਣ ਵਾਲੇ 8 ਜਿਹੜੀਆਂ ਚੀਜ਼ਾਂ ਨੇ, ਜਿਵੇਂ ਹਵਾ, ਆਕਾਸ਼, ਚੰਦਰਮਾ, ਸੂਰਜ, ਇਹ 8 ਜਿਹੜੇ ਸਨ ਸਾਖੀ ਜਿਹੜੇ ਵਾਹਿਗੁਰੂ ਨੇ ਪ੍ਰਗਟ ਕਰਨਾ ਕੀਤੇ। ਜਿਵੇਂ ਭਗਤ ਕਬੀਰ ਸਾਹਿਬ ਜੀ ਨੇ ਪੰਡਤ ਨੂੰ ਕਿਹਾ ਹੈ, ਪੰਡਤ ਕਹਿੰਦਾ ਪਰਮੇਸ਼ਰ ਨਹੀਂ ਹੈ, ਤੇ ਭਗਤ ਕਬੀਰ ਸਾਹਿਬ ਕਹਿੰਦੇ ਨੇ, ਓਏ ਜੋ ਦੀਸਾ ਅੰਬਰ ਤਾਰੇ, ਕਿਨ ਓਏ ਚੀਤੇ ਚੀਤਨ ਹਾਰੇ, ਕਹੋ ਰੇ ਪੰਡਤ ਅੰਬਰ ਕਾਸਿਉ ਲਾਗਾ, ਬੂਝੈ ਬੂਝਨ ਹਾਰ ਸੁਭਾਗਾ। ਭਗਤ ਕਬੀਰ ਸਾਹਿਬ ਪੰਡਤ ਨੂੰ ਕਹਿੰਦੇ ਨੇ, ਪੰਡਤ ਜੀ ਤੁਸੀਂ ਪਰਮੇਸ਼ਰ ਨੂੰ ਨਹੀਂ ਮੰਨਦੇ, ਭਗਵਾਨ ਦੀ ਸ਼ਕਤੀ ਤੋਂ ਮੁਨਕਰ ਹੋ, ਦੱਸੋ ਉਹ ਆਕਾਸ਼ ਦੇ ਵਿੱਚ ਜਿਹੜੇ ਤਾਰੇ ਨੇ, ਚੰਦਰਮਾ ਏ, ਉਹ ਕਿਸ ਨੇ ਚਿੱਤਰਕਾਰੀ ਕੀਤੀ ਹੈ? ਤੇ ਆਕਾਸ਼ ਜਿਹੜਾ ਥੰਮਾ ਖਲੋਤਾ ਹੈ, ਬਿਨ ਥੰਮਾ ਗਗਨ ਰਹਾਇਆ, ਆਕਾਸ਼ ਕਿਵੇਂ ਖਲੋਤਾ ਹੋਇਆ ਏ? ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਖਲੋਤਾ ਹੋਇਆ ਏ। ਤੇ ਭਗਤ ਕਬੀਰ ਸਾਹਿਬ ਕਹਿੰਦੇ ਨੇ, ਬੂਝੈ ਬੂਝਨ ਹਾਰ ਸੁਭਾਗਾ, ਉਹ ਇਸ ਗੱਲ ਨੂੰ ਬੁੱਝ ਸਕਦਾ, ਜਾਣ ਸਕਦਾ ਜਿਹਦੇ ਚੰਗੇ ਭਾਗ ਨੇ, ਜਿਹਨੇ ਨਾਮ ਜਪਿਆ, ਸਿਮਰਨ ਕੀਤਾ ਏ। ਤੇ ਇਹ ਜਿਹੜੀਆਂ ਸਾਖੀ ਦੇਣ ਵਾਸਤੇ, ਗਵਾਹੀ ਦੇਣ ਵਾਸਤੇ ਕਿ ਅਕਾਲ ਪੁਰਖ ਵਾਹਿਗੁਰੂ ਹੈ, ਇਹ 8 ਚੀਜ਼ਾਂ ਵਾਹਿਗੁਰੂ ਨੇ ਪ੍ਰਗਟ ਕੀਤੀਆਂ।
ਸਾਖ ਨਿਮਿਤ ਦੇਵੇ ਠਹਿਰਾਏ।
ਸੋ ਸਾਖੀ ਦੇਣ ਵਾਸਤੇ, ਗਵਾਹੀ ਦੇਣ ਵਾਸਤੇ ਸੰਸਾਰ ਦੇ ਵਿੱਚ ਵਾਹਿਗੁਰੂ ਨੇ ਪ੍ਰਗਟ ਕੀਤਾ।
ਤੇ ਕਹੈ ਕਰੋ ਹਮਾਰੀ ਪੂਜਾ।
ਤੇ ਇਹਨਾਂ ਨੇ ਕਹਿਣਾ ਕੀਤਾ ਕਿ ਸਾਡੀ ਹੀ ਪੂਜਾ ਕਰੋ। ਦੇਵੀ ਦੇਵਤਿਆਂ ਨੇ ਇਹਨਾਂ ਦੀ ਪੂਜਾ ਦੇ ਵਿੱਚ ਉਰਧਾ ਦਿੱਤਾ ਸੰਸਾਰ ਦੇ ਲੋਕਾਂ ਨੂੰ।
ਹਮ ਬਿਨ ਅਵਰ ਨ ਠਾਕੁਰ ਦੂਜਾ।
ਕਹਿੰਦੇ ਸਾਡੇ ਤੋਂ ਬਗੈਰ ਹੋਰ ਕੋਈ ਠਾਕੁਰ ਮਾਲਕ ਦੂਜਾ ਨਹੀਂ ਹੈ।
ਪਰਮ ਤਤ ਕੋ ਜਿਨ ਨਾ ਪਛਾਨਾ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਪਰਮ ਤੱਤ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਨਹੀਂ ਪਛਾਣਿਆ,
ਤਿਨ ਕਰ ਈਸ਼ਰ ਤਿਨ ਕਹਿ ਮਾਨਾ।
ਉਹਨਾਂ ਨੇ ਚੰਦਰਮਾ ਨੂੰ ਹੀ ਰੱਬ ਸਮਝ ਲਿਆ, ਉਹਨਾਂ ਨੇ ਸੂਰਜ ਨੂੰ ਹੀ ਰੱਬ ਸਮਝ ਲਿਆ। ਅੱਜ ਵੀ ਜਿਸ ਧਰਮ ਦੇ ਵਿੱਚ ਮਨਮਤ ਦੇ ਅਨੁਸਾਰ ਜਿਵੇਂ ਸੂਰਜ ਨੂੰ ਪਾਣੀ ਦਿੱਤਾ ਜਾਂਦਾ ਹੈ, ਚੰਦਰਮੇ ਦੇ ਗ੍ਰਹਿਣ ਦੇ ਅਨੁਸਾਰ ਜਿਵੇਂ ਕਰਵਾ ਚੌਥ ਰੱਖੇ ਜਾਂਦੇ ਨੇ, ਜਿਵੇਂ ਇਸ ਪ੍ਰਕਾਰ ਕੋਈ ਪਰਹੇਜ਼ ਰੱਖਿਆ ਜਾਂਦਾ ਹੈ ਖਾਣ ਪੀਣ ਤੋਂ, ਜਿਵੇਂ ਵਰਤ ਰੱਖੇ ਜਾਂਦੇ ਹਨ, ਇਹ ਸਭ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਨਮਤਾਂ ਨੇ, ਉਹਨਾਂ ਨੂੰ ਪਰਮੇਸ਼ਰ ਕਰਕੇ ਉਹਨਾਂ ਲੋਕਾਂ ਨੇ ਜਾਣਿਆ ਜਿਨ੍ਹਾਂ ਨੇ ਪਰਮ ਤੱਤ ਸਿਧਾਂਤ ਵਾਹਿਗੁਰੂ ਨੂੰ ਨਹੀਂ ਸਮਝਿਆ।
ਕੇਤੇ ਸੂਰ ਚੰਦ ਕਹਿ ਮਾਨੈ।
ਕਿੰਨੇ ਕੁ ਸੰਸਾਰ ਦੇ ਲੋਕ ਕਹਿੰਦੇ ਕਿ ਚੰਦਰਮਾ ਪਰਮੇਸ਼ਰ ਹੈ ਤੇ ਕਿੰਨੇ ਕਹਿੰਦੇ ਸੂਰਜ ਦੇ ਵਿੱਚ ਹੀ ਸਾਰੀਆਂ ਸ਼ਕਤੀਆਂ ਹਨ।
ਅਗਨ ਹੋਤਰ ਕਈ ਪਵਨ ਪਰਮਾਨੈ।
ਤੇ ਕਈ ਅਗਨੀ ਨੂੰ ਰੱਬ ਸਮਝਣ ਲੱਗੇ ਤੇ ਕਈ ਪਵਨ ਦੇ ਵਿੱਚ ਪਰਮੇਸ਼ਰ ਸਮਝਣ ਲੱਗੇ।
ਕਿਨਹੂ ਪ੍ਰਭ ਪਾਹਨ ਪਹਿਚਾਨਾ।
ਤੇ ਕਈਆਂ ਨੇ ਪੱਥਰ ਦੀਆਂ ਮੂਰਤੀਆਂ ਦੇ ਵਿੱਚ ਹੀ ਪਰਮੇਸ਼ਰ ਨੂੰ ਜਾਣਨਾ ਕੀਤਾ ਕਿ ਪੱਥਰਾਂ ਦੇ ਵਿੱਚੋਂ ਹੀ ਪਰਮੇਸ਼ਰ ਮਿਲੇਗਾ।
ਨਾਥ ਜਿਤੇ ਨਾਥ ਕਿਤੇ ਜਲ ਕਰਤ ਵਿਧਾਨਾ।
ਤੇ ਕਈ ਤੀਰਥਾਂ ਤੇ ਜਾ ਕਰਕੇ ਵਿਧੀਆਂ ਦੇ ਨਾਲ ਜਲ ਦਾ ਇਸ਼ਨਾਨ ਕਰਨ ਲੱਗੇ ਕਿ ਸ਼ਾਇਦ ਤੀਰਥਾਂ ਦੇ ਨਹਾਉਣ ਦੇ ਨਾਲ ਹੀ ਸਾਨੂੰ ਜਿਹੜਾ ਹੈ ਮੁਕਤੀ ਪ੍ਰਾਪਤ ਹੋ ਜਾਵੇਗੀ। ਸਤਿਗੁਰੂ ਮਹਾਰਾਜ ਕਹਿੰਦੇ ਨੇ, ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ ਦੋਏ ਭਾ ਚੜੀਅਸ ਹੋਰ। ਇਹੋ ਜਿਹੀ ਹਾਲਤ ਹੈ ਜਿਹੜੇ ਕਰਮ ਕਾਂਡ ਕਰਦੇ ਹੋਏ ਵਿਧੀਆਂ ਦੇ ਨਾਲ ਤੀਰਥਾਂ ਤੇ ਜਾ ਕੇ ਸੂਰਜ ਗ੍ਰਹਿਣ ਦੇ ਅਨੁਸਾਰ ਜਲ ਦਾ ਇਸ਼ਨਾਨ ਕਰਦੇ ਨੇ।
ਬਸ ਥੋੜਾ ਹੀ ਰਹਿ ਗਿਆ ਭਾਜੀ ਅੱਗੇ ਤੇ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਸਭ ਕਰਮ ਕਾਂਡ ਹਨ।
ਕੇਤਕ ਕਰਮ ਕਰਤ ਡਰ ਪਾਨਾ।
ਤੇ ਕਿੰਨੇ ਕੁ ਡਰਦੇ ਹੀ ਇਹ ਕਰਮ ਕਰਨ ਲੱਗ ਪਏ ਕਿ ਜੇ ਮੈਂ ਸੂਰਜ ਨੂੰ ਪਾਣੀ ਨਾ ਚੜਾਇਆ ਤੇ ਸ਼ਾਇਦ ਪਤਾ ਨਹੀਂ ਮੈਨੂੰ ਕੀ ਹੋਵੇਗਾ। ਇਉਂ ਡਰਦਿਆਂ ਹੋਇਆਂ ਹੀ ਕਈਆਂ ਨੇ ਪੂਜਾ ਕਰਨੀ ਸ਼ੁਰੂ ਕਰ ਦਿੱਤੀ, ਕਰਮਾਂ ਕਾਂਡਾਂ ਵਿੱਚ ਫਸ ਗਏ।
ਧਰਮ ਰਾਜ ਕੋ ਧਰਮ ਪਛਾਨਾ।
ਧਰਮ ਰਾਜੇ ਨੂੰ ਹੀ ਪਰਮੇਸ਼ਰ ਸਮਝਣ ਲੱਗ ਪਏ, ਜਿਸ ਦੀ ਡਿਊਟੀ ਸੋ ਦੁੱਖਾਂ ਸੁੱਖਾਂ ਨੂੰ ਵੰਡਣ ਵਾਸਤੇ ਲੱਗੀ ਹੋਈ ਹੈ, ਪਾਪਾਂ ਤੇ ਪੁੰਨਾਂ ਵਾਸਤੇ ਲੱਗੀ ਹੋਈ ਹੈ ਕਿ ਕਿਹੜਾ ਪਾਪੀ ਜੀਵ ਤੇ ਕਿਹੜਾ ਪੁੰਨੀ ਜੀਵ ਹੈ। ਉਸ ਧਰਮ ਰਾਜੇ ਨੂੰ ਹੀ ਜਿਹੜੇ ਸੰਸਾਰ ਦੇ ਲੋਕ ਸਨ ਪਰਮੇਸ਼ਰ ਸਮਝਣ ਲੱਗ ਪਏ।
ਜੇ ਪ੍ਰਭ ਸਾਖ ਨਿਮਿਤ ਠਹਿਰਾਏ।
ਜਿਹੜੇ ਵਾਹਿਗੁਰੂ ਨੇ ਇਹ ਗਵਾਹੀ ਦੇਣ ਵਾਸਤੇ ਠਹਿਰਾਏ ਸਨ, ਬਣਾਏ ਸਨ,
ਤੇ ਹਿਆ ਆਏ ਪ੍ਰਭੂ ਕਹਿਵਾਏ।
ਉਹਨਾਂ ਨੇ ਇੱਥੇ ਆਣ ਕਰਕੇ ਦੇਵੀ ਦੇਵਤਿਆਂ ਦੇ ਰੂਪ ਦੇ ਵਿੱਚ ਆਪਣੇ ਆਪ ਨੂੰ ਪਰਮੇਸ਼ਰ ਕਹਾਉਣਾ ਕੀਤਾ।
ਤਾ ਕੀ ਬਾਤ ਬਿਸਰ ਜਾਤੀ ਭੀ।
ਤੇ ਪਰਮੇਸ਼ਰ ਦੀ ਦੱਸੀ ਹੋਈ ਗੱਲ ਜਿਹੜੀ ਸੀ ਇਹਨਾਂ ਦੇਵੀ ਦੇਵਤਿਆਂ ਨੂੰ ਵਿਸਰ ਜਾਂਦੀ ਸੀ।
ਆਪਣੀ ਆਪਣੀ ਪਰਤ ਸੋਭ ਭੀ।
ਤੇ ਆਪੋ ਆਪਣੀ ਸੋਭਾ ਦੇ ਵਿੱਚ ਸਾਰੇ ਪੈ ਗਏ ਕਿ ਮੈਂ ਵੱਡਾ ਹਾਂ, ਮੈਂ ਵੱਡਾ ਹਾਂ। ਆਪਣੇ ਆਪ ਨੂੰ ਸਾਰਿਆਂ ਨੇ ਵੱਡਾ ਅਖਵਾਉਣਾ ਕੀਤਾ।
ਜਬ ਪ੍ਰਭ ਕੋ ਨਾ ਤਿਨੈ ਪਹਿਚਾਨਾ।
ਜਦੋਂ ਇਹਨਾਂ ਦੇਵੀ ਦੇਵਤਿਆਂ ਨੇ ਵੀ ਪ੍ਰਭੂ ਪਰਮੇਸ਼ਰ ਵਾਹਿਗੁਰੂ ਨੂੰ ਪਛਾਣਨਾ ਨਹੀਂ ਕੀਤਾ,
ਤਬ ਹਰਿ ਇਨ ਮਨੁੱਛਨ ਠਹਿਰਾਨਾ।
ਤਦੋਂ ਵਾਹਿਗੁਰੂ ਨੇ ਮਨੁੱਖ ਜਿਹੜੇ ਸਨ ਧਰਤੀ ਦੇ ਉੱਤੇ ਪੈਦਾ ਕੀਤੇ, ਪਰ ਮਨੁੱਖ ਇਸ ਪ੍ਰਕਾਰ ਜਿਹੜੇ ਭਲੇ ਮਨੁੱਖ ਸਨ ਉਹਨਾਂ ਨੂੰ ਪੈਦਾ ਕੀਤਾ।
ਤੇ ਭੀ ਬਸ ਮਮਤਾ ਹੋਏ ਗਏ।
ਜਿਹੜੇ ਇਹ ਮਨੁੱਖ ਸਨ ਉਹ ਵੀ ਮਮਤਾ ਦੇ ਵਸ ਪੈ ਗਏ, ਮੋਹ ਦੇ ਜਾਲ ਦੇ ਵਿੱਚ ਫਸ ਗਏ।
ਪਰਮੇਸ਼ਰ ਪਾਹਨ ਠਹਿਰਾਏ।
ਤੇ ਉਹਨਾਂ ਨੇ ਸੰਸਾਰ ਦੇ ਜੀਵਾਂ ਨੂੰ ਰਾਹ ਦੱਸਣਾ ਸੀ, ਪਰ ਉਹਨਾਂ ਨੇ ਵੀ ਪੱਥਰ ਦੇ ਵਿੱਚ ਪਰਮੇਸ਼ਰ ਨੂੰ ਪੂਜਣਾ ਸ਼ੁਰੂ ਕਰ ਦਿੱਤਾ ਕਿ ਪੱਥਰ ਦੀਆਂ ਮੂਰਤੀਆਂ ਦੇ ਵਿੱਚ ਹੀ ਪਰਮੇਸ਼ਰ ਹੈ।
ਤਬ ਹਰ ਸਿੱਧ ਸਾਧ ਠਹਿਰਾਏ।
ਹਾਂਜੀ ਹਾਂਜੀ, ਠੀਕ ਹੋ?
ਤਦੋਂ ਅਕਾਲ ਪੁਰਖ ਵਾਹਿਗੁਰੂ ਨੇ ਜਿਹੜੇ ਸਿੱਧ ਸਨ ਸ਼ਕਤੀਆਂ ਵਾਲੇ, ਉਹ ਧਰਤੀ ਤੇ ਭੇਜਣਾ ਕੀਤੇ, 84 ਸਿੱਧ ਜਿਹੜੇ ਸਨ ਪੈਦਾ ਕੀਤੇ।
ਬੜੀਆ ਬੜੀਆ।
ਤਿਨ ਭੀ ਪਰਮ ਪੁਰਖ ਨਹੀਂ ਪਾਏ।
ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਨੇ ਵੀ ਅਕਾਲ ਪੁਰਖ ਵਾਹਿਗੁਰੂ ਨੂੰ ਪ੍ਰਾਪਤ ਨਹੀਂ ਕੀਤਾ।
ਬਾਰੀ ਬਾਰੀ ਸਿਰ ਲਾ ਕੇ ਚੱਕਦੇ ਆ। ਉੱਪਰ ਲੈ ਕੇ ਜਾਣੀ, ਉੱਪਰ ਇਹ ਉੱਪਰ ਉੱਪਰ।
ਜੇ ਕੋਈ ਹੋਤ ਭਇਓ ਜਗ ਸਿਆਨਾ,
ਇੱਕ ਨੇ, ਇਕੱਲੇ ਨੇ।
ਜਿਹੜਾ ਵੀ ਕੋਈ ਜਗਤ ਦੇ ਵਿੱਚ ਰਿੱਧੀਆਂ ਸਿੱਧੀਆਂ ਦੇ ਸਹਿਤ ਸਿਆਣਾ ਹੋ ਕਰਕੇ ਪ੍ਰਗਟ ਹੋਇਆ,
ਇਹ ਕਿੰਨੀ ਕੁ ਚੜੀ ਹੈ ਉੱਪਰ?
ਤਿਨ ਤਿਨ ਆਪਣੋ ਪੰਥ ਚਲਾਨਾ।
ਲੈ ਜਾਣੀ ਪੂਰੀ।
ਉਸ ਉਸ ਨੇ ਆਪੋ ਆਪਣਾ ਵੱਖਰਾ ਜਿਹੜਾ ਸੀ ਰਾਹ ਚਲਾ ਲੈਣਾ ਕੀਤਾ।
ਤੇ ਉਹ ਚੱਕਦੇ ਏਦਾਂ ਏਦਾਂ ਚੱਕ ਚੱਕ ਕੇ ਲੈ ਜਾਣੀ ਇਹਨਾਂ ਨੇ।
ਪਰਮ ਪੁਰਖ ਕਿਨਹੂ ਨਹਿ ਪਾਇਓ।
ਤੇ ਕਿਸੇ ਨੇ ਵੀ ਪਰਮ ਪੁਰਖ ਪਰਮੇਸ਼ਰ ਵਾਹਿਗੁਰੂ ਨੂੰ ਪ੍ਰਾਪਤ ਨਾ ਕੀਤਾ।
ਏਦਾਂ ਰੁਕ ਗਏ, ਚੜ੍ਹਦੇ ਹੀ ਰੁਕ ਗਏ, ਚੜ੍ਹ ਗਏ, ਏਦਾਂ ਹੀ ਜਾਣੀ।
ਬੈਰ ਬਾਦ ਹੰਕਾਰ ਵਢਾਇਓ।
ਤੇ ਵਿਅਰਥ ਹੀ ਬਾਦ ਝਗੜੇ ਪੈਦਾ ਕਰ ਲਏ, ਹੰਕਾਰ ਵਧਾ ਲਿਆ ਕਿ ਨਹੀਂ ਮੁਸਲਮਾਨ ਧਰਮ ਚੰਗਾ ਏ, ਹਿੰਦੂ ਧਰਮ ਚੰਗਾ ਏ, ਉਹ ਧਰਮ ਚੰਗਾ ਹੈ।
ਜਾਂਦਾ ਲੈ ਕੇ ਇਕੱਲਾ ਹੀ ਝੋਟਾ। ਅਮਰੂਦਾਂ ਦੀ ਰੇਹੜੀ ਵਾਂਗ ਖਿੱਚਦਾ।
ਧਰਮਾਂ ਦੇ ਵਿੱਚ ਆਪਣੀਆਂ ਜਾਤੀਆਂ ਨੂੰ ਵੰਡ ਲੈਣਾ ਕੀਤਾ, ਆ ਉੱਚਾ ਏ, ਆ ਨੀਵਾਂ ਏ। ਇਉਂ ਸੰਸਾਰ ਦੇ ਵਿੱਚ ਜਾਤੀਆਂ ਬਣ ਗਈਆਂ, ਵੈਰ ਵਿਰੋਧ ਵੱਧ ਗਿਆ, ਹੰਕਾਰ ਹੋਣ ਲੱਗ ਪਿਆ।
ਕਿੱਡਾ ਨਿਆਣਾ ਇਕੱਲਾ ਹੀ।
ਸਤਿਗੁਰੂ ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੂੰ ਕਿਸੇ ਨੇ ਵੀ ਜਾਣਨਾ ਨਹੀਂ ਕੀਤਾ।
ਵਾਹਿਗੁਰੂ ਜੀ।
ਜਿਵੇਂ ਅੱਜ ਕੱਲ੍ਹ ਦੇ ਭਿਆਨਕ ਸਮੇਂ ਦੇ ਵਿੱਚ ਸਭ ਕੁਝ ਵਰਤ ਰਿਹਾ ਹੈ, ਜਿਸ ਦੇ ਕੋਲ ਥੋੜ੍ਹੀ ਜਿੰਨੀ ਕੋਈ ਸ਼ਕਤੀ ਆਉਂਦੀ ਹੈ, ਕਿਸੇ ਨੂੰ ਕੋਈ ਲੀਡਰ ਸਲਾਮ ਕਰ ਦਿੰਦਾ ਤੇ ਉਹ ਉੱਠ ਕਰਕੇ ਸੰਤ ਬਣ ਕੇ ਪ੍ਰਗਟ ਹੋ ਜਾਂਦਾ ਹੈ, ਆਪਣੀ ਵੱਖਰੀ ਹੀ ਬਾਣੀ ਲਿਖਣ ਦੀ ਸਮਰੱਥਾ ਰੱਖਣ ਲੱਗ ਪੈਂਦਾ ਏ ਤੇ ਪ੍ਰਤੱਖ।